ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਹੈ Positive Study Punjab ਚੈਨਲ ਤੇ, ਜਿੱਥੇ ਅਸੀਂ ਪੰਜਾਬ ਦੇ ਸਾਰੇ ਸਰਕਾਰੀ ਪੇਪਰਾਂ ਦੀ ਤਿਆਰੀ ਮੁਫਤ ਕਰਦੇ ਹਾਂ, ਜਿਵੇਂ PSSSB Board, Punjab Police, Senior Assistant ਵਗੈਰਾ।
ਸਤਿ ਸ਼੍ਰੀ ਅਕਾਲ ਜੀ। ਹਾਂਜੀ, ਤੇ ਅੱਜ ਦੇ ਇਸ ਸੈਸ਼ਨ ਵਿੱਚ ਆਪਾਂ ਪੰਜਾਬ ਦੇ ਇਤਿਹਾਸ ਦੇ ਕੁਝ ਹੋਰ ਮਹੱਤਵਪੂਰਨ ਪਹਿਲੂਆਂ ਤੇ ਝਾਤ ਪਾਵਾਂਗੇ।
ਬਿਲਕੁਲ, ਅੱਜ ਆਪਣੇ ਕੋਲ 20 ਬਹੁਤ ਚੋਣਵੇਂ ਪ੍ਰਸ਼ਨ ਨੇ, ਪ੍ਰਸ਼ਨ ਨੰਬਰ 181 ਤੋਂ 200 ਤੱਕ।
ਹਾਂਜੀ, ਤੇ ਇਹਨਾਂ ਰਾਹੀਂ ਆਪਾਂ ਇਤਿਹਾਸ ਦੀਆਂ ਘਟਨਾਵਾਂ, ਸ਼ਖਸੀਅਤਾਂ ਤੇ ਸੰਕਲਪਾਂ ਨੂੰ ਥੋੜਾ ਹੋਰ ਡੂੰਘਾਈ ਨਾਲ ਸਮਝਾਂਗੇ।
ਤੇ ਇਹਨਾਂ ਪ੍ਰਸ਼ਨਾਂ ਦਾ PDF ਵੀ ਤਿਆਰ ਹੈ, ਉਹ Positive Study Punjab Telegram channel ਤੇ ਮੁਫਤ ਮਿਲ ਜਾਵੇਗਾ।
ਹਾਂਜੀ, ਨਾਲ ਹੀ ਕਲਾਸ ਦੀ ਡਿਸਕ੍ਰਿਪਸ਼ਨ ਵਿੱਚ WhatsApp group ਦਾ ਲਿੰਕ ਵੀ ਹੈਗਾ, ਉੱਥੋਂ ਵੀ PDF ਤੇ ਹੋਰ ਸਟੱਡੀ ਮਟੀਰੀਅਲ ਮਿਲ ਜਾਂਦਾ ਹੈ।
ਬਿਲਕੁਲ। ਚਲੋ ਫਿਰ ਸ਼ੁਰੂ ਕਰੀਏ ਅੱਜ ਦੀ ਗੱਲਬਾਤ।
ਹਾਂਜੀ, ਪਹਿਲਾ ਸਵਾਲ, ਪ੍ਰਸ਼ਨ ਨੰਬਰ 181, ਸਿੱਖ ਰਾਜ ਦੇ ਸ਼ੁਰੂਆਤੀ ਚਿੰਨ੍ਹਾਂ ਨਾਲ ਜੁੜਿਆ ਹੋਇਆ ਹੈ। ਸਵਾਲ ਹੈ, ਸਭ ਤੋਂ ਪਹਿਲਾਂ ਸਿੱਖ ਗੁਰੂਆਂ ਦੇ ਨਾਂ ਦੇ ਸਿੱਕੇ ਕਿਸ ਨੇ ਜਾਰੀ ਕੀਤੇ?
ਅੱਛਾ, ਆਪਸ਼ਨਾਂ ਕੀ ਨੇ?
ਆਪਸ਼ਨਾਂ ਹਨ A Banda Bahadur, B Jassa Singh, C Nawab Kapoor Singh, D Maharaja Ranjit Singh.
ਸਿੱਕੇ ਜਾਰੀ ਕਰਨਾ ਤਾਂ ਉਸ ਵੇਲੇ ਮਤਲਬ ਇੱਕ ਤਰ੍ਹਾਂ ਨਾਲ ਆਪਣੀ ਹਕੂਮਤ ਦਾ ਐਲਾਨ ਹੁੰਦਾ ਸੀ।
ਬਿਲਕੁਲ ਸਹੀ, ਤੇ ਇਸ ਦਾ ਸਹੀ ਉੱਤਰ ਹੈ ਆਪਸ਼ਨ A ਬੰਦਾ ਬਹਾਦਰ।
ਅੱਛਾ।
ਦੇਖੋ, ਜਦੋਂ 1710 ਵਿੱਚ ਬੰਦਾ ਸਿੰਘ ਬਹਾਦਰ ਨੇ ਸਰਹਿੰਦ ਫਤਿਹ ਕੀਤੀ ਨਾ, ਤਾਂ ਉਹ ਇੱਕ ਬਹੁਤ ਵੱਡੀ ਇਤਿਹਾਸਿਕ ਜਿੱਤ ਸੀ।
ਹਾਂਜੀ।
ਉਸ ਤੋਂ ਬਾਅਦ ਉਹਨਾਂ ਨੇ ਮੁਗਲ ਹਕੂਮਤ ਨੂੰ ਚੁਣੌਤੀ ਦਿੰਦੇ ਹੋਏ ਆਪਣਾ ਰਾਜ ਕਾਇਮ ਕੀਤਾ ਤੇ ਇਸ ਨਵੇਂ ਰਾਜ ਦੀ ਨਿਸ਼ਾਨੀ ਵਜੋਂ ਉਹਨਾਂ ਨੇ ਗੁਰੂ ਨਾਨਕ ਦੇਵ ਜੀ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਨਾਂ ਤੇ ਸਿੱਕੇ ਚਲਾਏ।
ਮਤਲਬ ਇਹ ਸਿਰਫ ਸਿੱਕੇ ਨਹੀਂ, ਇੱਕ ਤਰ੍ਹਾਂ ਦਾ ਸਿਆਸੀ ਬਿਆਨ ਵੀ ਸੀ।
ਬਿਲਕੁਲ, ਇਹ ਐਲਾਨ ਸੀ ਕਿ ਹੁਣ ਖਾਲਸਾ ਰਾਜ ਹੈ, ਦੇਗ ਤੇਗ ਫਤਿਹ ਵਾਲਾ ਰਾਜ।
ਠੀਕ ਹੈ ਜੀ, ਇਹ ਤਾਂ ਬਹੁਤ ਅਹਿਮ ਨੁਕਤਾ ਹੈ। ਇਸੇ ਤਰ੍ਹਾਂ ਅਗਲਾ ਸਵਾਲ ਵੀ ਇੱਕ ਅਹਿਮ ਪ੍ਰਤੀਕ ਬਾਰੇ ਹੈ, ਨਿਸ਼ਾਨ ਸਾਹਿਬ। ਪ੍ਰਸ਼ਨ 182, ਸਿੱਖ ਇਤਿਹਾਸ ਵਿੱਚ ਪਹਿਲੀ ਵਾਰ ਨਿਸ਼ਾਨ ਸਾਹਿਬ ਕਿਸ ਨੇ ਝੁਲਾਇਆ ਸੀ?
ਇਹਦੇ ਵਿਕਲਪ ਨੇ A Guru Hargobind, B Guru Gobind Singh, C Banda Bahadur, D Maharaja Ranjit Singh.
ਹਾਂਜੀ।
ਇਸ ਦਾ ਸਹੀ ਜਵਾਬ ਹੈਗਾ ਆਪਸ਼ਨ A Guru Hargobind ji.
ਛੇਵੇਂ ਪਾਤਸ਼ਾਹ।
ਜੀ, ਛੇਵੇਂ ਪਾਤਸ਼ਾਹ, ਜਿਨ੍ਹਾਂ ਨੇ ਮੀਰੀ ਤੇ ਪੀਰੀ ਦੀਆਂ ਦੋ ਤਲਵਾਰਾਂ ਪਹਿਨੀਆਂ, ਸਿੱਖਾਂ ਨੂੰ ਸੰਤ ਸਿਪਾਹੀ ਬਣਾਇਆ। ਉਹਨਾਂ ਨੇ ਹੀ ਅੰਮ੍ਰਿਤਸਰ 'ਚ ਸ੍ਰੀ ਅਕਾਲ ਤਖਤ ਸਾਹਿਬ ਦੀ ਸਿਰਜਣਾ ਕੀਤੀ।
ਅੱਛਾ, ਅਕਾਲ ਤਖਤ ਸਾਹਿਬ ਦੀ ਸਥਾਪਨਾ ਵੇਲੇ।
ਹਾਂਜੀ, ਇਹ ਤਖਤ ਸਿੱਖਾਂ ਦੇ ਸਿਆਸੀ ਤੇ ਧਾਰਮਿਕ ਮਾਮਲਿਆਂ ਦਾ ਕੇਂਦਰ ਬਣਿਆ ਤੇ ਇਸੇ ਤਖਤ ਸਾਹਿਬ ਤੇ ਗੁਰੂ ਜੀ ਨੇ ਪਹਿਲੀ ਵਾਰ ਨਿਸ਼ਾਨ ਸਾਹਿਬ ਝੁਲਾਇਆ ਸੀ।
ਜਿਹੜਾ ਸਿੱਖ ਕੌਮ ਦੀ ਵੱਖਰੀ ਪਹਿਚਾਣ ਤੇ ਚੜ੍ਹਦੀ ਕਲਾ ਦਾ ਪ੍ਰਤੀਕ ਹੈ।
ਬਿਲਕੁਲ।
ਠੀਕ ਹੈ, ਹੁਣ ਥੋੜਾ ਅੱਗੇ ਚੱਲਦੇ ਹਾਂ ਉਸ ਦੌਰ ਵੱਲ ਜਦੋਂ ਪੰਜਾਬ ਤੇ ਅੰਗਰੇਜ਼ਾਂ ਦਾ ਕਬਜ਼ਾ ਹੋਇਆ। ਪ੍ਰਸ਼ਨ 183 ਹੈ, ਪੰਜਾਬ ਅੰਗਰੇਜ਼ਾਂ ਦਾ ਗੁਲਾਮ ਕਿੰਨੇ ਸਮੇਂ ਰਿਹਾ?
ਵਿਕਲਪ ਹਨ A 98 ਸਾਲ, B 57 ਸਾਲ, C 108 ਸਾਲ, D 88 ਸਾਲ।
ਇਹ ਸਮਾਂਕਾਲ ਤਾਂ ਯਾਦ ਰੱਖਣਾ ਜ਼ਰੂਰੀ ਹੈ।
ਜੀ ਹਾਂ, ਸਹੀ ਉੱਤਰ ਹੈ A, 98 ਸਾਲ। ਦੇਖੋ, ਜਦੋਂ ਦੂਜੀ ਐਂਗਲੋ ਸਿੱਖ ਜੰਗ ਹੋਈ, ਉਸ ਤੋਂ ਬਾਅਦ ਲਾਰਡ ਡਲਹੌਜ਼ੀ ਨੇ 29 ਮਾਰਚ 1849 ਨੂੰ ਪੰਜਾਬ ਨੂੰ ਬ੍ਰਿਟਿਸ਼ ਰਾਜ 'ਚ ਮਿਲਾ ਲਿਆ।
1849 ਵਿੱਚ?
ਹਾਂਜੀ, ਤੇ ਇਹ ਗੁਲਾਮੀ ਚੱਲੀ 15 ਅਗਸਤ 1947 ਤੱਕ।
ਅੱਛਾ, ਜਦੋਂ ਤੱਕ ਦੇਸ਼ ਆਜ਼ਾਦ ਨਹੀਂ ਹੋਇਆ।
ਬਿਲਕੁਲ, ਤੇ 1849 ਤੋਂ 1947 ਤੱਕ ਦਾ ਸਮਾਂ ਗਿਣੀਏ ਤਾਂ ਇਹ ਲਗਭਗ 98 ਸਾਲ ਬਣਦਾ ਹੈ।
ਲਗਭਗ ਪੂਰੀ ਇੱਕ ਸਦੀ। ਠੀਕ ਹੈ ਜੀ, ਅਗਲਾ ਪ੍ਰਸ਼ਨ 184, ਇਹ ਮਿਲਾਨ ਕਰਨੇ ਵਾਲਾ ਹੈਗਾ, ਸ਼ਹੀਦੀ ਸਥਾਨਾਂ ਦਾ ਸਹੀ ਮਿਲਾਨ ਕਰਨਾ ਹੈ।
ਹਾਂਜੀ।
ਇੱਕ ਪਾਸੇ ਨਾਂ ਨੇ, 1 ਗੁਰੂ ਅਰਜਨ ਦੇਵ ਜੀ, 2 ਗੁਰੂ ਤੇਗ ਬਹਾਦਰ ਜੀ, 3 ਛੋਟੇ ਸਾਹਿਬਜ਼ਾਦੇ, 4 40 ਮੁਕਤੇ।
ਤੇ ਦੂਜੇ ਪਾਸੇ ਸਥਾਨ I Lahore, 2 Delhi, 3 Sirhind, 4 Khidrana.
ਤੇ ਆਪਸ਼ਨਾਂ ਕੀ ਨੇ?
ਆਪਸ਼ਨਾਂ ਇਸ ਤਰ੍ਹਾਂ ਨੇ: A 1-I, 2-I, 3-I, 4-2, B 1-3, 2-1, 3-2, 4-4, C 1-3, 2-4, 3-1, 4-2, D 1-1, 2-2, 3-3, 4-4।
ਅੱਛਾ, ਇਹਨਾਂ ਚੋਂ ਸਹੀ ਜੋੜਾ ਕਿਹੜਾ ਹੈ?
ਇਹਦੇ 'ਚ ਸਹੀ ਵਿਕਲਪ ਹੈ D, 1-1, 2-2, 3-3, 4-4।
ਓਕੇ, ਇੱਕ ਵਾਰੀ ਮਿਲਾਨ ਕਰਕੇ ਦੇਖ ਲਈਏ?
ਹਾਂਜੀ, ਦੇਖੋ। ਇੱਕ ਗੁਰੂ ਅਰਜਨ ਦੇਵ ਜੀ, ਇਹਨਾਂ ਨੂੰ 1606 ਚ ਲਾਹੌਰ 'ਚ ਸ਼ਹੀਦ ਕੀਤਾ ਗਿਆ, 1-1।
ਠੀਕ ਹੈ।
ਠੀਕ ਹੈ। ਦੂਸਰਾ ਗੁਰੂ ਤੇਗ ਬਹਾਦਰ ਜੀ, ਇਹਨਾਂ ਨੂੰ 1675 ਚ ਦਿੱਲੀ ਦੇ ਚਾਂਦਨੀ ਚੌਕ 'ਚ ਸ਼ਹੀਦ ਕੀਤਾ ਗਿਆ।
ਜੀ।
ਤੀਸਰਾ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ, ਇਹਨਾਂ ਨੂੰ 1705 ਚ ਸਰਹਿੰਦ 'ਚ ਨੀਹਾਂ 'ਚ ਚਿਣਵਾ ਕੇ ਸ਼ਹੀਦ ਕੀਤਾ ਗਿਆ।
ਹਾਂਜੀ।
ਤੇ ਚੌਥਾ 40 ਮੁਕਤੇ, ਇਹ ਖਿਦਰਾਣੇ ਦੀ ਢਾਬ ਯਾਨੀ ਕਿ ਮੁਕਤਸਰ ਸਾਹਿਬ ਦੀ ਲੜਾਈ 'ਚ 1705 'ਚ ਸ਼ਹੀਦ ਹੋਏ।
ਠੀਕ ਹੈ ਜੀ, ਇਹ ਸਾਰੇ ਸਥਾਨ ਸਿੱਖ ਇਤਿਹਾਸ ਦੇ ਬਹੁਤ ਅਹਿਮ ਤੇ ਪਵਿੱਤਰ ਸਥਾਨ ਨੇ।
ਬਿਲਕੁਲ।
ਇੱਕ ਹੋਰ ਮਿਲਾਨ ਵਾਲਾ ਸਵਾਲ ਹੈ, ਪ੍ਰਸ਼ਨ 185। ਇਹ ਗੁਰੂ ਸਾਹਿਬਾਨ ਤੇ ਉਹਨਾਂ ਦੇ ਸਮਕਾਲੀ ਮੁਗਲ ਸ਼ਾਸਕਾਂ ਬਾਰੇ ਹੈ।
ਅੱਛਾ।
ਇੱਕ ਪਾਸੇ ਮੁਗਲ ਸ਼ਾਸਕ, 1 ਬਾਬਰ, 2 ਅਕਬਰ, 3 ਹੁਮਾਯੂੰ, 4 ਸ਼ਾਹਜਹਾਂ।
ਹਾਂਜੀ।
ਤੇ ਦੂਜੇ ਪਾਸੇ ਗੁਰੂ ਸਾਹਿਬਾਨ, I Shri Guru Nanak Dev ji, II Shri Guru Angad Dev ji, III Shri Guru Hargobind ji, IV Shri Guru Ramdas ji.
ਠੀਕ ਹੈ।
ਤੇ ਇਹਦੀਆਂ ਆਪਸ਼ਨਾਂ?
ਆਪਸ਼ਨਾਂ ਨੇ A 1I, 2IV, 3II, 4IV, B 1I, 2II, 3IV, 4II, C 1IV, 2II, 3IV, 4II, D 1II, 2I, 3IV, 4IV। ਇਹਨਾਂ ਸਬੰਧਾਂ ਨੂੰ ਸਮਝਣਾ ਜ਼ਰੂਰੀ ਹੈ ਉਸ ਦੌਰ ਨੂੰ ਸਮਝਣ ਲਈ। ਇਹਦਾ ਸਹੀ ਵਿਕਲਪ ਹੈ A, 1I 24 32 43।
ਅੱਛਾ, ਆਪਸ਼ਨ A। ਇਹਨੂੰ ਥੋੜਾ ਸਮਝਾਓਗੇ?
ਹਾਂਜੀ, ਦੇਖੋ, 1 ਬਾਬਰ ਤੇ ਗੁਰੂ ਨਾਨਕ ਦੇਵ ਜੀ, 1I। Babur ਦੇ ਹਮਲੇ ਵੇਲੇ ਗੁਰੂ ਨਾਨਕ ਦੇਵ ਜੀ ਮੌਜੂਦ ਸਨ ਤੇ ਉਹਨਾਂ ਨੇ ਬਾਬਰ ਬਾਣੀ ਵਿੱਚ ਉਹਦਾ ਜ਼ਿਕਰ ਵੀ ਕੀਤਾ।
ਹਾਂਜੀ, ਬਾਬਰਵਾਣੀ।
2 ਅਕਬਰ ਤੇ ਗੁਰੂ ਰਾਮਦਾਸ ਜੀ, 2 4। ਅਕਬਰ ਦਾ ਸਮਾਂ ਤੀਜੇ, ਚੌਥੇ ਤੇ ਪੰਜਵੇਂ ਗੁਰੂ ਸਾਹਿਬਾਨ ਦੇ ਸਮੇਂ ਤੱਕ ਸੀ। ਉਹ ਗੁਰੂ ਅਮਰਦਾਸ ਜੀ ਤੇ ਗੁਰੂ ਰਾਮਦਾਸ ਜੀ ਨੂੰ ਮਿਲਣ ਵੀ ਆਇਆ ਸੀ। ਉਹਦੀ ਨੀਤੀ ਥੋੜੀ ਉਦਾਰ ਸੀ।
ਠੀਕ।
3 ਹੁਮਾਯੂੰ ਤੇ ਗੁਰੂ ਅੰਗਦ ਦੇਵ ਜੀ, 3 2। ਜਦੋਂ ਹੁਮਾਯੂੰ ਸ਼ੇਰ ਸ਼ਾਹ ਸੂਰੀ ਤੋਂ ਹਾਰ ਕੇ ਭੱਜ ਰਿਹਾ ਸੀ ਤਾਂ ਉਹ ਖਡੂਰ ਸਾਹਿਬ ਗੁਰੂ ਅੰਗਦ ਦੇਵ ਜੀ ਕੋਲ ਆਇਆ ਸੀ।
ਅੱਛਾ।
ਤੇ 4 ਸ਼ਾਹਜਹਾਂ ਤੇ ਗੁਰੂ ਹਰਗੋਬਿੰਦ ਜੀ, 4 3। ਸ਼ਾਹਜਹਾਂ ਦੇ ਵੇਲੇ ਮੁਗਲਾਂ ਦੀ ਨੀਤੀ ਸਖਤ ਹੋ ਗਈ ਸੀ, ਜਿਸ ਕਰਕੇ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਮੁਗਲਾਂ ਨਾਲ ਕਈ ਲੜਾਈਆਂ ਵੀ ਲੜਨੀਆਂ ਪਈਆਂ।
ਹਾਂਜੀ, ਜਿਵੇਂ ਅੰਮ੍ਰਿਤਸਰ ਦੀ ਲੜਾਈ।
ਬਿਲਕੁਲ।
ਠੀਕ ਹੈ ਜੀ, ਇਹ ਮਿਲਾਨ ਕਾਫੀ ਜਾਣਕਾਰੀ ਦਿੰਦਾ ਹੈ। ਹੁਣ ਆਪਾਂ ਗੱਲ ਕਰਦੇ ਹਾਂ ਮਾਈ ਭਾਗੋ ਜੀ ਦੀ। ਪ੍ਰਸ਼ਨ 186, ਮਾਈ ਭਾਗੋ ਕੌਣ ਸੀ?
ਵਿਕਲਪ ਨੇ A Guru Nanak Dev ji ਦੀ ਸਮਕਾਲੀ, B ਬੰਦਾ ਬਹਾਦਰ ਦੀ ਸਮਕਾਲੀ, C Guru Arjan Dev ji ਦੀ ਪੁੱਤਰੀ, D ਸਿੱਖ ਯੋਧਾ।
ਮਾਈ ਭਾਗੋ ਜੀ, ਬਹੁਤ ਬਹਾਦਰ ਇਸਤਰੀ।
ਜੀ ਹਾਂ, ਸਹੀ ਉੱਤਰ ਹੈ D ਸਿੱਖ ਯੋਧਾ। ਮਾਈ ਭਾਗ ਕੌਰ ਜੀ ਪਿੰਡ ਝੁਬਾਲ, ਜ਼ਿਲ੍ਹਾ ਅੰਮ੍ਰਿਤਸਰ ਤੋਂ ਇੱਕ ਮਹਾਨ ਸਿੱਖ ਯੋਧਾ ਸਨ।
ਠੀਕ ਹੈ, ਤੇ ਉਹ ਕਿਸ ਗੁਰੂ ਸਾਹਿਬ ਦੇ ਸਮਕਾਲੀ ਸਨ? ਇਹ ਅਗਲਾ ਸਵਾਲ ਹੈ 187।
ਸਵਾਲ ਹੈ, ਮਾਈ ਭਾਗੋ ਕਿਸ ਦੀ ਸਮਕਾਲੀ ਸੀ? ਆਪਸ਼ਨ A ਬੰਦਾ ਬਹਾਦਰ, B Guru Nanak Dev ji, C Maharaja Ranjit Singh, D Guru Gobind Singh ji.
ਹਾਂਜੀ।
ਇਹਦਾ ਸਹੀ ਉੱਤਰ ਹੈ D Guru Gobind Singh ji. ਉਹ ਦਸਵੇਂ ਪਾਤਸ਼ਾਹ ਜੀ ਦੇ ਸਮਕਾਲੀ ਸਨ।
ਠੀਕ ਹੈ, ਤੇ ਉਹਨਾਂ ਨੇ ਕਿਹੜੀ ਲੜਾਈ 'ਚ ਗੁਰੂ ਜੀ ਦਾ ਸਾਥ ਦਿੱਤਾ ਸੀ? ਪ੍ਰਸ਼ਨ 188 ਇਸੇ ਬਾਰੇ ਪੁੱਛ ਰਹੇ ਹਾਂ।
ਆਪਸ਼ਨਾਂ ਨੇ A Bhangani ਦੀ ਲੜਾਈ, B Anandpur ਦੀ ਲੜਾਈ, C Khidrana ਦੀ ਲੜਾਈ, D ਨਾਦੌਣ ਦੀ ਲੜਾਈ।
ਹਾਂਜੀ।
ਸਹੀ ਉੱਤਰ ਹੈ C Khidrana ਦੀ ਲੜਾਈ, ਜਿਹੜੀ 1705 ਈਸਵੀ 'ਚ ਹੋਈ।
ਅੱਛਾ, ਉਹ ਘਟਨਾ ਜਦੋਂ 40 ਸਿੱਖ ਬੇਦਾਵਾ ਲਿਖ ਗਏ ਸੀ। ਬਿਲਕੁਲ। ਜਦੋਂ ਆਨੰਦਪੁਰ ਦੇ ਘੇਰੇ ਤੋਂ ਬਾਅਦ 40 ਸਿੱਖ ਬੇਦਾਵਾ ਦੇ ਕੇ ਘਰ ਚਲੇ ਗਏ, ਤਾਂ ਮਾਈ ਭਾਗੋ ਜੀ ਨੇ ਹੀ ਉਹਨਾਂ ਨੂੰ ਵੰਗਾਰਿਆ ਸੀ ਤੇ ਵਾਪਸ ਲੈ ਕੇ ਆਏ ਸਨ।
ਤੇ ਫਿਰ ਖਿਦਰਾਣੇ ਦੀ ਢਾਬ ਤੇ ਲੜਾਈ ਹੋਈ।
ਹਾਂਜੀ, ਉੱਥੇ ਮੁਗਲ ਫੌਜ ਗੁਰੂ ਜੀ ਦਾ ਪਿੱਛਾ ਕਰ ਰਹੀ ਸੀ।
ਇਹਨਾਂ 40 ਸਿੰਘਾਂ, ਜਿਹੜੇ 40 ਮੁਕਤੇ ਬਣੇ, ਤੇ ਮਾਈ ਭਾਗੋ ਜੀ ਨੇ ਬੜੀ ਬਹਾਦਰੀ ਨਾਲ ਮੁਕਾਬਲਾ ਕੀਤਾ। ਸਾਰੇ ਸਿੰਘ ਸ਼ਹੀਦ ਹੋ ਗਏ ਤੇ ਮਾਈ ਭਾਗੋ ਜੀ ਜ਼ਖਮੀ ਹੋ ਗਏ ਸਨ।
ਤੇ ਗੁਰੂ ਜੀ ਨੇ ਉੱਥੇ ਬੇਦਾਵਾ ਪਾੜ ਦਿੱਤਾ ਸੀ।
ਜੀ, ਤੇ ਉਹਨਾਂ ਨੂੰ ਮੁਕਤੇ ਹੋਣ ਦਾ ਵਰ ਦਿੱਤਾ ਸੀ।
ਕਮਾਲ ਦੀ ਬਹਾਦਰੀ ਤੇ ਅਗਵਾਈ ਸੀ ਮਾਈ ਭਾਗੋ ਜੀ ਦੀ। ਅੱਗੇ ਚੱਲਦੇ ਹਾਂ, ਪ੍ਰਸ਼ਨ 189, ਦਮਦਮੀ ਟਕਸਾਲ ਦੀ ਸਥਾਪਨਾ ਕਿਸਨੇ ਕੀਤੀ?
ਵਿਕਲਪ: A Banda Bahadur, B Jarnail Singh Bhindranwala, C Maharaja Ranjit Singh, D Guru Gobind Singh ji.
Damdami Taksal.
ਹਾਂਜੀ।
ਇਹਦੀ ਸਥਾਪਨਾ ਦਾ ਸਿਹਰਾ ਜਾਂਦਾ ਹੈ ਗੁਰੂ ਗੋਬਿੰਦ ਸਿੰਘ ਜੀ ਨੂੰ, ਸੋ ਸਹੀ ਉੱਤਰ ਹੈ ਡੀ।
ਅੱਛਾ, ਇਹ ਕਦੋਂ ਤੇ ਕਿੱਥੇ ਹੋਈ ਸੀ?
ਜਦੋਂ ਗੁਰੂ ਜੀ ਤਲਵੰਡੀ ਸਾਬੋ ਠਹਿਰੇ ਹੋਏ ਸਨ, ਜਿਸ ਨੂੰ ਦਮਦਮਾ ਸਾਹਿਬ ਕਹਿੰਦੇ ਹਾਂ, ਉੱਥੇ ਉਹਨਾਂ ਨੇ ਭਾਈ ਮਨੀ ਸਿੰਘ ਜੀ ਤੋਂ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਦੁਬਾਰਾ ਲਿਖਵਾਇਆ ਸੀ।
ਹਾਂਜੀ।
ਤੇ ਉਸੇ ਥਾਂ ਤੇ ਗੁਰੂ ਜੀ ਨੇ ਸਿੱਖਾਂ ਨੂੰ ਗੁਰਬਾਣੀ ਦੇ ਸ਼ੁੱਧ ਉਚਾਰਨ ਤੇ ਅਰਥਾਂ ਦੀ ਸਿੱਖਿਆ ਦੇਣ ਲਈ ਇੱਕ ਕੇਂਦਰ ਸ਼ੁਰੂ ਕੀਤਾ, ਜਿਸ ਨੂੰ ਦਮਦਮੀ ਟਕਸਾਲ ਕਿਹਾ ਗਿਆ।
ਟਕਸਾਲ ਮਤਲਬ ਜਿੱਥੇ ਵਿਦਵਾਨ ਤਿਆਰ ਹੁੰਦੇ ਨੇ?
ਬਿਲਕੁਲ।
ਤਾਂ ਫਿਰ ਅਗਲੇ ਸਵਾਲ 190 ਦਾ ਜਵਾਬ ਵੀ ਮਿਲ ਗਿਆ। ਪ੍ਰਸ਼ਨ ਹੈ, ਦਮਦਮੀ ਟਕਸਾਲ ਕੀ ਸੀ? ਆਪਸ਼ਨ A ਸਿੱਖਿਆ ਸੰਸਥਾ, B ਯੁੱਧ ਸਮੱਗਰੀ ਬਣਾਉਣ ਦਾ ਸਥਾਨ, C ਸੈਨਿਕ ਟੁਕੜੀ, D ਉਪਰੋਕਤ ਵਿੱਚੋਂ ਕੋਈ ਨਹੀਂ।
ਹਾਂਜੀ, ਜਿਵੇਂ ਆਪਾਂ ਗੱਲ ਕੀਤੀ, ਸਹੀ ਉੱਤਰ ਹੈ ਏ ਸਿੱਖਿਆ ਸੰਸਥਾ। ਇਹ ਗੁਰਬਾਣੀ ਤੇ ਸਿੱਖ ਸਿਧਾਂਤਾਂ ਦੀ ਸਿੱਖਿਆ ਦਾ ਮੁੱਖ ਕੇਂਦਰ ਹੈ।
ਠੀਕ ਹੈ ਜੀ, ਬਹੁਤ ਵਧੀਆ। ਹੁਣ ਇੱਕ ਅਜਿਹੀ ਸ਼ਖਸੀਅਤ ਬਾਰੇ ਗੱਲ ਕਰਦੇ ਹਾਂ ਜਿਨ੍ਹਾਂ ਨੇ 6 ਗੁਰੂ ਸਾਹਿਬਾਨ ਦਾ ਸਮਾਂ ਦੇਖਿਆ। ਪ੍ਰਸ਼ਨ 191, ਬਾਬਾ ਬੁੱਢਾ ਜੀ ਕੌਣ ਸਨ?
ਵਿਕਲਪ ਨੇ ਏ ਪਹਿਲੇ 6 ਗੁਰੂਆਂ ਦੇ ਸਮਕਾਲੀ, ਬੀ ਸਿੱਖ ਸ਼ਰਧਾਲੂ, ਸੀ ਹਰਮੰਦਰ ਸਾਹਿਬ ਦੇ ਪਹਿਲੇ ਗ੍ਰੰਥੀ, ਡੀ ਉਪਰੋਕਤ ਸਾਰੇ।
ਬਾਬਾ ਬੁੱਢਾ ਜੀ, ਇਹਨਾਂ ਦਾ ਤਾਂ ਬਹੁਤ ਲੰਮਾ ਤੇ ਸੇਵਾ ਭਰਪੂਰ ਜੀਵਨ ਸੀ।
ਜੀ ਹਾਂ, ਇਸ ਦਾ ਸਹੀ ਉੱਤਰ ਹੈ ਡੀ ਉਪਰੋਕਤ ਸਾਰੇ।
ਸਾਰੇ ਠੀਕ ਨੇ?
ਹਾਂਜੀ, ਉਹ ਬਚਪਨ 'ਚ ਗੁਰੂ ਨਾਨਕ ਦੇਵ ਜੀ ਨੂੰ ਮਿਲੇ ਸਨ ਤੇ ਗੁਰੂ ਜੀ ਨੇ ਉਹਨਾਂ ਨੂੰ ਬੁੱਢਾ ਕਿਹਾ ਸੀ।
ਓ।
ਬਹੁਤ ਨਿਸ਼ਠਾਵਾਨ ਸਿੱਖ ਸਨ। ਉਹਨਾਂ ਨੇ ਗੁਰੂ ਅੰਗਦ ਦੇਵ ਜੀ ਤੋਂ ਲੈ ਕੇ ਗੁਰੂ ਹਰਗੋਬਿੰਦ ਸਾਹਿਬ ਜੀ ਤੱਕ ਪੰਜ ਗੁਰੂਆਂ ਨੂੰ ਗੁਰਗੱਦੀ ਦਾ ਤਿਲਕ ਲਗਾਇਆ ਤੇ ਉਹ ਹਰਮੰਦਰ ਸਾਹਿਬ ਦੇ ਪਹਿਲੇ ਮੁੱਖ ਗ੍ਰੰਥੀ ਵੀ ਸਨ।
1604 ਵਿੱਚ ਜਦੋਂ ਪਹਿਲਾ ਪ੍ਰਕਾਸ਼ ਹੋਇਆ।
ਬਿਲਕੁਲ। ਉਹਨਾਂ ਦੀ ਉਮਰ ਲਗਭਗ 125 ਸਾਲ ਦੱਸੀ ਜਾਂਦੀ ਹੈ।
ਵਾਹ, ਅਸਾਧਾਰਨ ਸ਼ਖਸੀਅਤ। ਅਗਲਾ ਸਵਾਲ 1992 ਹੈਗਾ, ਯਾਤਰਾਵਾਂ ਬਾਰੇ। ਗੁਰੂ ਨਾਨਕ ਦੇਵ ਜੀ ਤੋਂ ਇਲਾਵਾ ਹੋਰ ਕਿਹੜੇ ਗੁਰੂ ਸਾਹਿਬ ਨੇ ਯਾਤਰਾਵਾਂ ਕੀਤੀਆਂ?
Option A Guru Tegh Bahadur ji, B Guru Ramdas ji, C Guru Amardas ji, D Guru Harkrishan ji.
Guru Nanak Dev ji ਦੀਆਂ ਉਦਾਸੀਆਂ ਤਾਂ ਸਭ ਨੂੰ ਪਤਾ ਨੇ।
ਹਾਂਜੀ, ਉਹਨਾਂ ਤੋਂ ਬਾਅਦ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਨੇ ਵੀ ਕਾਫੀ ਲੰਬੀਆਂ ਯਾਤਰਾਵਾਂ ਕੀਤੀਆਂ ਸਨ। ਸੋ ਸਹੀ ਉੱਤਰ ਹੈ ਏ ਗੁਰੂ ਤੇਗ ਬਹਾਦਰ ਜੀ।
ਅੱਛਾ, ਕਿੱਥੇ ਕਿੱਥੇ ਗਏ ਸੀ ਉਹ?
ਉਹ ਧਰਮ ਪ੍ਰਚਾਰ ਲਈ ਪੰਜਾਬ ਤੋਂ ਬਾਹਰ, ਖਾਸ ਕਰਕੇ ਪੂਰਬੀ ਭਾਰਤ, ਜਿਵੇਂ ਯੂਪੀ, ਬਿਹਾਰ, ਬੰਗਾਲ, ਅਸਾਮ ਤੱਕ ਗਏ ਸਨ।
ਠੀਕ ਹੈ ਜੀ, ਇਹਨਾਂ ਯਾਤਰਾਵਾਂ ਨਾਲ ਸਿੱਖੀ ਦਾ ਪ੍ਰਚਾਰ ਹੋਇਆ।
ਬਿਲਕੁਲ।
ਹੁਣ ਇੱਕ ਹੋਰ ਦਰਦਨਾਕ ਘਟਨਾ ਵੱਲ ਆਉਂਦੇ ਹਾਂ। ਪ੍ਰਸ਼ਨ 193, ਸਰਹੰਦ ਦੀ ਦੀਵਾਰ ਕਿਸ ਨਾਲ ਸੰਬੰਧਿਤ ਹੈ?
ਵਿਕਲਪ A ਵੱਡੇ ਸਾਹਿਬਜ਼ਾਦੇ, B ਛੋਟੇ ਸਾਹਿਬਜ਼ਾਦੇ, C Bhai Kanhaiya ji, D Bhai Mani Singh.
Sirhind ਦੀ ਦੀਵਾਰ, ਇਹ ਤਾਂ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨਾਲ ਜੁੜੀ ਹੈ।
ਜੀ ਹਾਂ, ਬਿਲਕੁਲ ਸਹੀ। ਉੱਤਰ ਹੈ B ਛੋਟੇ ਸਾਹਿਬਜ਼ਾਦੇ, ਬਾਬਾ ਜ਼ੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ।
ਜਿਨ੍ਹਾਂ ਨੂੰ 1705 ਵਿੱਚ ਜਿਉਂਦਿਆਂ ਨੀਹਾਂ 'ਚ ਚਿਣਵਾ ਦਿੱਤਾ ਗਿਆ ਸੀ।
ਹਾਂਜੀ, ਸਰਹੰਦ ਦੇ ਸੂਬੇਦਾਰ ਵਜ਼ੀਰ ਖਾਨ ਦੇ ਹੁਕਮ ਨਾਲ।
ਬਹੁਤ ਦਰਦਨਾਕ ਸਾਕਾ। ਇਸੇ ਦੌਰ ਦੇ ਇੱਕ ਹੋਰ ਮਹਾਨ ਸੇਵਕ ਭਾਈ ਕਨ੍ਹਈਆ ਜੀ ਬਾਰੇ ਵੀ ਸਵਾਲ ਨੇ। ਪ੍ਰਸ਼ਨ 194, ਭਾਈ ਕਨ੍ਹਈਆ ਜੀ ਦਾ ਜਨਮ ਕਿੱਥੇ ਹੋਇਆ ਸੀ?
Option A Pakpattan, B Sirhind, C Lahore, D Sialkot.
Bhai Kanhaiya ji, ਨਿਸ਼ਕਾਮ ਸੇਵਾ ਦੀ ਮੂਰਤ।
ਜੀ, ਉਹਨਾਂ ਦਾ ਜਨਮ ਹੋਇਆ ਸੀ ਸਿਆਲਕੋਟ ਦੇ ਨੇੜੇ ਪਿੰਡ ਸੋਧਰਾ 'ਚ। ਸੋ ਸਹੀ ਉੱਤਰ ਹੈ ਡੀ ਸਿਆਲਕੋਟ।
ਪਿੰਡ ਸੋਧਰਾ, ਸਿਆਲਕੋਟ, ਠੀਕ ਹੈ। ਤੇ ਉਹਨਾਂ ਨੇ ਗੁਰੂ ਗੋਬਿੰਦ ਸਿੰਘ ਜੀ ਦੀ ਕਿਹੜੀ ਲੜਾਈ 'ਚ ਸੇਵਾ ਕੀਤੀ ਸੀ? ਪ੍ਰਸ਼ਨ 195।
ਆਪਸ਼ਨਾਂ ਨੇ ਏ ਭੰਗਾਣੀ ਦੀ ਲੜਾਈ, ਬੀ ਅਨੰਦਪੁਰ ਦੀ ਦੂਜੀ ਲੜਾਈ, ਸੀ ਚਮਕੌਰ ਸਾਹਿਬ ਦੀ ਲੜਾਈ, ਡੀ ਖਿਦਰਾਣਾ ਦੀ ਲੜਾਈ।
ਹਾਂਜੀ।
ਉਹਨਾਂ ਦੀ ਸਭ ਤੋਂ ਮਸ਼ਹੂਰ ਸੇਵਾ ਅਨੰਦਪੁਰ ਦੀ ਲੜਾਈ ਨਾਲ ਜੁੜੀ ਹੈ। ਸਹੀ ਜਵਾਬ ਹੈ ਬੀ ਅਨੰਦਪੁਰ ਦੀ ਦੂਜੀ ਲੜਾਈ, 1704 ਈਸਵੀ।
ਅੱਛਾ, ਜਿੱਥੇ ਉਹ ਬਿਨਾਂ ਭੇਦਭਾਵ ਦੇ ਸਭ ਨੂੰ ਪਾਣੀ ਪਿਲਾਉਂਦੇ ਸੀ।
ਬਿਲਕੁਲ, ਆਪਣੀ ਮਸ਼ਕ ਨਾਲ ਯੁੱਧ ਦੇ ਮੈਦਾਨ 'ਚ ਘੁੰਮਦੇ ਸੀ ਤੇ ਸਾਰੇ ਜ਼ਖਮੀਆਂ ਨੂੰ, ਭਾਵੇਂ ਉਹ ਸਿੱਖ ਹੋਣ ਜਾਂ ਦੁਸ਼ਮਣ, ਪਾਣੀ ਪਿਲਾਉਂਦੇ ਸਨ।
ਤੇ ਜਦੋਂ ਗੁਰੂ ਜੀ ਨੇ ਪੁੱਛਿਆ ਤਾਂ ਉਹਨਾਂ ਦਾ ਜਵਾਬ ਸੀ ਕਿ ਮੈਨੂੰ ਤਾਂ ਸਭ 'ਚ ਤੁਹਾਡਾ ਹੀ ਰੂਪ ਦਿਸਦਾ ਹੈ।
ਜੀ ਹਾਂ, ਤੇ ਗੁਰੂ ਜੀ ਨੇ ਖੁਸ਼ ਹੋ ਕੇ ਉਹਨਾਂ ਨੂੰ ਮੱਲਮ ਵੀ ਦਿੱਤੀ ਸੀ ਕਿ ਜ਼ਖਮਾਂ ਤੇ ਵੀ ਲਾ ਦਿਆ ਕਰੋ।
ਵਾਹ, ਸਰਬੱਤ ਦਾ ਭਲਾ ਦਾ ਅਮਲੀ ਰੂਪ। ਇਸੇ ਸੇਵਾ ਭਾਵਨਾ ਤੋਂ ਫਿਰ ਸੇਵਾਪੰਥੀ ਮਤ ਬਣਿਆ। ਪ੍ਰਸ਼ਨ 196 ਇਸੇ ਬਾਰੇ ਹੈ।
ਸਵਾਲ ਹੈ, ਸੇਵਾਪੰਥੀ ਮਤ ਦੀ ਸਥਾਪਨਾ ਕਿਸ ਨੇ ਕੀਤੀ ਸੀ? Option A Bhai Kanhaiya ji, B Gorakhnath, C Prithia, D Baba Shri Chand.
ਹਾਂਜੀ।
ਇਹਦਾ ਸਹੀ ਉੱਤਰ ਹੈ ਏ ਭਾਈ ਕਨ੍ਹਈਆ ਜੀ। ਭਾਵੇਂ ਰਸਮੀ ਤੌਰ ਤੇ ਉਹਨਾਂ ਨੇ ਪੰਥ ਨਹੀਂ ਚਲਾਇਆ, ਪਰ ਉਹਨਾਂ ਦੀ ਵਿਚਾਰਧਾਰਾ ਤੋਂ ਹੀ ਇਹ ਸੰਪਰਦਾ ਸ਼ੁਰੂ ਹੋਈ, ਜਿਸ ਦਾ ਮੁੱਖ ਕੰਮ ਮਾਨਵ ਸੇਵਾ ਹੈ।
ਤਾਂ ਫਿਰ ਅਗਲਾ ਸਵਾਲ 1997 ਤਾਂ ਸਿੱਧਾ ਹੀ ਹੈ। ਭਾਈ ਕਨ੍ਹਈਆ ਜੀ ਦੇ ਜੀਵਨ ਦਾ ਮੁੱਖ ਉਦੇਸ਼ ਕੀ ਸੀ? ਏ ਜ਼ਖਮੀਆਂ ਦੀ ਸਹਾਇਤਾ ਕਰਨਾ, ਬੀ ਸਿੱਖ ਧਰਮ ਦਾ ਪ੍ਰਚਾਰ ਕਰਨਾ, ਸੀ ਮਾਨਵ ਸੇਵਾ, ਡੀ ਹਿੰਦੂ ਧਰਮ ਦੀ ਰੱਖਿਆ ਕਰਨਾ।
ਯਕੀਨੀ ਤੌਰ ਤੇ ਸੀ ਮਾਨਵ ਸੇਵਾ, ਬਿਨਾਂ ਕਿਸੇ ਭੇਦਭਾਵ ਦੇ ਸਭ ਦੀ ਸੇਵਾ।
ਠੀਕ ਹੈ। ਤੇ ਇਸ ਸੇਵਾਪੰਥੀ ਪਰੰਪਰਾ ਦਾ ਮੁੱਖ ਕੇਂਦਰ ਕਿਹੜਾ ਬਣਿਆ ਫਿਰ? ਪ੍ਰਸ਼ਨ 1998।
ਸਵਾਲ, ਭਾਈ ਕਨ੍ਹਈਆ ਜੀ ਦੁਆਰਾ ਸਥਾਪਿਤ ਸੇਵਾਪੰਥੀ ਮਤ ਦਾ ਪ੍ਰਮੁੱਖ ਕੇਂਦਰ ਕਿਹੜਾ ਸੀ? Option A Kahana, B Sathora, C Sialkot, D Daimabad.
ਹਾਂਜੀ।
Bhai Sahib ਦੇ ਜੋਤੀ ਜੋਤ ਸਮਾਉਣ ਤੋਂ ਬਾਅਦ ਕਹਾਨਾ ਕਾਛਾ, ਜਿਹੜਾ ਲਾਹੌਰ ਨੇੜੇ ਹੈ, ਇਹ ਇੱਕ ਮੁੱਖ ਕੇਂਦਰ ਬਣਿਆ। ਸੋ ਉੱਤਰ ਹੈ ਏ ਕਹਾਨਾ।
ਕਹਾਨਾ ਸਡੋਰਾ ਤਾਂ ਜਨਮ ਸਥਾਨ ਸੀ।
ਹਾਂਜੀ।
ਠੀਕ ਹੈ।
ਹੁਣ ਇੱਕ ਤਰੀਕ ਵਾਲਾ ਸਵਾਲ, ਪ੍ਰਸ਼ਨ 199। ਭਾਈ ਕਨ੍ਹਈਆ ਜੀ ਦਾ ਜਨਮ ਕਦੋਂ ਹੋਇਆ?
ਆਪਸ਼ਨ A 1675, B 1635, C 1648, D 1632।
ਹਾਂਜੀ।
ਇਤਿਹਾਸਿਕ ਸਰੋਤਾਂ ਮੁਤਾਬਿਕ ਉਹਨਾਂ ਦਾ ਜਨਮ 1648 ਈਸਵੀ 'ਚ ਹੋਇਆ ਮੰਨਿਆ ਜਾਂਦਾ ਹੈ, ਤਾਂ ਸਹੀ ਵਿਕਲਪ ਹੈ ਸੀ 1648।
ਈਸਵੀ। ਠੀਕ ਹੈ ਜੀ। ਤੇ ਅੱਜ ਦਾ ਆਖਰੀ ਸਵਾਲ, 200 ਨੰਬਰ, ਭਾਈ ਕਨ੍ਹਈਆ ਜੀ ਕਿਸ ਗੁਰੂ ਦੇ ਸਮਕਾਲੀ ਸਨ?
ਆਪਸ਼ਨ ਨੇ A Guru Tegh Bahadur ji, B Guru Gobind Singh ji, C Guru Hargobind ji, D A ਅਤੇ B ਦੋਨੋਂ।
ਉਹਨਾਂ ਨੇ ਦੋ ਗੁਰੂ ਸਾਹਿਬਾਨ ਦਾ ਸਮਾਂ ਦੇਖਿਆ ਸੀ ਸ਼ਾਇਦ।
ਜੀ ਬਿਲਕੁਲ। ਉਹ ਪਹਿਲਾਂ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਦੀ ਸੇਵਾ 'ਚ ਆਏ ਸਨ। ਤੇ ਉਹਨਾਂ ਤੋਂ ਬਾਅਦ ਉਹ 10ਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਦੀ ਸ਼ਰਨ 'ਚ ਆਏ ਤੇ ਸੇਵਾ ਕਰਦੇ ਰਹੇ।
ਜਿਵੇਂ ਅਨੰਦਪੁਰ ਦੀ ਲੜਾਈ ਵਾਲੀ ਘਟਨਾ।
ਹਾਂਜੀ, ਇਸ ਲਈ ਸਹੀ ਉੱਤਰ ਹੈ ਡੀ, A ਅਤੇ B ਦੋਨੋਂ, ਯਾਨੀ ਗੁਰੂ ਤੇਗ ਬਹਾਦਰ ਜੀ ਅਤੇ ਗੁਰੂ ਗੋਬਿੰਦ ਸਿੰਘ ਜੀ ਦੋਵਾਂ ਦੇ ਸਮਕਾਲੀ ਸਨ।
ਠੀਕ ਹੈ ਜੀ। ਤਾਂ ਇਹ ਸਨ ਆਪਣੇ ਅੱਜ ਦੇ 20 ਪ੍ਰਸ਼ਨ। ਪੰਜਾਬ ਦੇ ਇਤਿਹਾਸ ਦੇ ਕਈ ਮਹੱਤਵਪੂਰਨ ਪਹਿਲੂਆਂ ਨੂੰ ਛੁਇਆ ਅੱਜ ਆਪਾਂ।
ਹਾਂਜੀ, ਤੇ ਇਹ ਸਿਰਫ ਤੱਥ ਯਾਦ ਕਰਨਾ ਹੀ ਨਹੀਂ, ਉਹਨਾਂ ਘਟਨਾਵਾਂ ਦੇ ਪਿੱਛੇ ਦੀ ਭਾਵਨਾ ਤੇ ਉਹਨਾਂ ਦੀ ਮਹੱਤਤਾ ਨੂੰ ਸਮਝਣਾ ਵੀ ਬਹੁਤ ਜ਼ਰੂਰੀ ਹੈ।
ਬਿਲਕੁਲ। ਉਮੀਦ ਹੈ ਇਹ ਗੱਲਬਾਤ ਸਾਰਿਆਂ ਲਈ, ਖਾਸ ਕਰਕੇ ਜਿਹੜੇ ਪੇਪਰਾਂ ਦੀ ਤਿਆਰੀ ਕਰ ਰਹੇ ਨੇ, ਉਹਨਾਂ ਲਈ ਫਾਇਦੇਮੰਦ ਰਹੇਗੀ।
ਜੀ ਬਿਲਕੁਲ। ਨਿਰੰਤਰ ਅਭਿਆਸ ਬਹੁਤ ਜ਼ਰੂਰੀ ਹੈ। PDF download ਕਰਕੇ ਇਹਨਾਂ ਸਵਾਲਾਂ ਨੂੰ ਦੁਬਾਰਾ ਜ਼ਰੂਰ ਦੇਖਣਾ ਚਾਹੀਦਾ ਹੈ।
ਇੱਕ ਗੱਲ ਮੈਂ ਸੋਚ ਰਹੀ ਸੀ ਕਿ ਅਸੀਂ ਇਤਿਹਾਸ 'ਚ ਜ਼ਿਆਦਾਤਰ ਲੜਾਈਆਂ, ਰਾਜਿਆਂ ਮਹਾਰਾਜਿਆਂ ਦੀ ਗੱਲ ਕਰਦੇ ਹਾਂ, ਪਰ ਭਾਈ ਕਨ੍ਹਈਆ ਜੀ ਵਰਗੇ ਸੇਵਾ ਦੇ ਪੁੰਜ ਯਾਦ ਦਿਵਾਉਂਦੇ ਨੇ ਕਿ ਮਾਨਵ ਸੇਵਾ ਦਾ ਸਿਧਾਂਤ ਕਿੰਨਾ ਸ਼ਕਤੀਸ਼ਾਲੀ ਹੋ ਸਕਦਾ ਹੈ।
ਬਹੁਤ ਸਹੀ ਗੱਲ ਹੈ। ਅੱਜ ਦੇ ਸਮੇਂ 'ਚ ਵੀ ਇਹ ਸਿਧਾਂਤ ਬਹੁਤ ਜ਼ਿਆਦਾ ਪ੍ਰਸੰਗਿਕ ਹੈ। ਇਸ ਤੇ ਸੋਚ ਵਿਚਾਰ ਜ਼ਰੂਰ ਕਰਨਾ ਚਾਹੀਦਾ ਹੈ।
Positive Study Punjab ਵੱਲੋਂ ਸਾਰਿਆਂ ਨੂੰ ਬਹੁਤ-ਬਹੁਤ ਸ਼ੁਭਕਾਮਨਾਵਾਂ। ਪੜ੍ਹਦੇ ਰਹੋ।
ਸਫਲਤਾ ਤੁਹਾਡੀ ਰਾਹ ਵੇਖ ਰਹੀ ਹੈ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।